Sanjh Punjab di TV 'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਫਰੀਦਕੋਟ 'ਚ ਮੋਦੀ ਸਰਕਾਰ ਦੇ ਕਾਲੇ ਕਾਨੂੰਨਾਂ ਖਿਲਾਫ ਫਰੀਦਕੋਟ ਦੀ ਬਾਬਾ ਫਰੀਦ ਟੈਕਸੀ ਯੂਨੀਅਨ ਡਰਾਈਵਰਾਂ ਵੱਲੋਂ ਸੜਕਾਂ ਤੇ ਆ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਇਸ ਮੌਕੇ ਪੰਜਾਬ ਟੈਕਸੀ ਯੂਨੀਅਨ ਦੇ ਮੀਤ ਪ੍ਰਧਾਨ ਨੇ ਮੋਦੀ ਸਰਕਾਰ ਦੇ ਕਾਲੇ ਕਾਨੂੰਨਾਂ ਖਿਲਾਫ ਬੋਲਦੇ ਹੋਏ ਕਿਹਾ ਕਿ ਜੇਕਰ ਡਰਾਈਵਰਾਂ ਕੋਲੇ ਸੱਤ ਲੱਖ ਰੁਪਈਆ ਹੋਵੇ ਤਾਂ ਉਹਨਾਂ ਨੂੰ ਲੋਨ ਉੱਪਰ ਗੱਡੀਆਂ ਲੈਣ ਦੀ ਕੀ ਜ਼ਰੂਰਤ ਹੈ ਅਤੇ ਨਾਲ ਹੀ ਡਰਾਈਵਰੀ ਕਰਨ ਦੀ ਕੀ ਜ਼ਰੂਰਤ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਕਾਨੂੰਨਾਂ ਨੂੰ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ, ਨਹੀਂ ਤਾਂ ਡਰਾਈਵਰਾਂ ਵੱਲੋਂ ਇਸ ਦੇ ਖਿਲਾਫ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਡਰਾਈਵਰ ਏਕਤਾ ਜਿੰਦਾਬਾਦ। ਮੈਂ ਗੁਰਮੀਤ ਸਿੰਘ ਜੀ, ਪੰਜਾਬ ਟੈਕਸੀ ਯੂਨੀਅਨ ਸੀਨੀਅਰ ਮੀਤ ਪ੍ਰਧਾਨ ਫਰੀਦਕੋਟ ਜੀ, ਔਰ ਬਾਬਾ ਫਰੀਦ ਟੈਕਸੀ ਸਟੈਂਡ ਫਰੀਦਕੋਟ ਤੋਂ ਸਾਡੇ ਜਿੰਨੇ ਵੀ ਡਰਾਈਵਰ ਵੀਰ ਅਸੀਂ ਇਕੱਠੇ ਹੋਏ ਹਾਂ ਜੀ। ਇਸ ਇਕੱਠੇ ਹੋਣ ਡਰਾਈਵਰ ਵੀਰਾਂ ਦਾ ਇੱਕ ਹੀ ਮਕਸਦ ਹੈ ਜੀ। ਸਾਨੂੰ ਪਿਛਲੇ ਸਮੇਂ ਤੋਂ ਸੈਂਟਰ ਸਰਕਾਰਾਂ ਵੱਲੋਂ ਲੋਕਡਾਊਨ ਹੋ ਗਿਆ ਜੀ, ਨੋਟਬੰਦੀ ਹੋ ਗਈ, ਸਾਨੂੰ ਬਿਲਕੁਲ ਹੀ ਇਹਨਾਂ ਨੇ ਗੱਡੀਆਂ ਦੀਆਂ ਕਿਸ਼ਤਾਂ ਹੋ ਗਈਆਂ, ਵੱਡੇ ਵੱਡੇ ਇੰਸ਼ੋਰੈਂਸ, ਮੋਟੇ ਇੰਸ਼ੋਰੈਂਸ ਹੋ ਗਏ, ਫਿਰ ਮੋਟੇ ਚਲਾਨ ਹੋ ਗਏ ਜੀ। ਅਸੀਂ ਤਾਂ ਪਹਿਲਾਂ ਹੀ ਲਤਾੜੇ ਪਏ ਹਾਂ ਡਰਾਈਵਰ ਵੀਰ। ਉੱਪਰੋਂ ਸੈਂਟਰ ਸਰਕਾਰ ਨੇ ਇੱਕ ਨਵਾਂ ਕਾਨੂੰਨ ਸਾਡੇ ਤੇ ਮੱਲੋ ਜੋਰੀ ਥੋਪਤਾ। ਕਿਸੇ ਵੀ ਸਾਡੇ ਟਰਾਂਸਪੋਰਟ ਵਿਭਾਗ ਦੇ ਡਰਾਈਵਰ ਵੀਰਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸਾਡੇ ਨਾਲ ਹੋਈ। ਇਹਨਾਂ ਨੇ ਸਾਡੇ ਤੇ ਜ਼ਬਰਦਸਤ ਇੱਕ ਕਾਨੂੰਨ ਥੋਪਿਆ ਗਿਆ ਜੀ, ਸੱਤ ਲੱਖ ਰੁਪਈਆ ਜੁਰਮਾਨਾ ਔਰ ਦਸ ਸਾਲ ਦੀ ਸਜ਼ਾ। ਸੋ ਜੇ ਸਾਡੇ ਕੋਲੇ ਵੀਰ ਜੀ ਇੰਨੇ ਪੈਸੇ ਹੀ ਹੋਣ ਤੇ ਅਸੀਂ ਡਰਾਈਵਰੀ ਕਿਉਂ ਕਰੀਏ? ਅਸੀਂ ਜਿਹੜੀਆਂ ਗੱਡੀਆਂ ਤੁਹਾਨੂੰ ਖੜੀਆਂ ਵੱਡੀਆਂ ਦੀਂਹਦੀਆਂ, ਇਹ ਗੱਡੀਆਂ ਸਾਰੀਆਂ ਲੋਨ ਤੇ ਆ, ਫੁੱਲ ਲੋਨ ਆ ਜੀ ਗੱਡੀਆਂ ਦੇ ਉੱਪਰ। ਅਸੀਂ ਸਿਰਫ ਆਪਦੇ ਬੱਚੇ ਪਾਲ ਰਹੇ ਆ। ਪਿਛਲੇ ਸਮੇਂ ਦੌਰਾਨ ਲੋਕਡਾਊਨ ਤੇ ਸਭ ਤੋਂ ਵੱਧ ਜਿਹੜੀ ਰੀੜ੍ਹ ਦੀ ਹੱਡੀ ਡਰਾਈਵਰ ਰਿਹਾ। ਇਹਨਾਂ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਵੀ ਕਰੋਨਾ ਦੇ ਦੌਰਾਨ ਮਰੀਜ਼ ਸੀਗੇ ਜਾਂ ਕੋਈ ਫਸੇ ਸੀ ਪਰਿਵਾਰ, ਉਹਨਾਂ ਨੂੰ ਅਸੀਂ ਉਹਨਾਂ ਦੇ ਟਿਕਾਣਾ ਤੀਕਰ, ਮੰਜ਼ਿਲ ਤੀਕਰ ਪਹੁੰਚਾਇਆ। ਸੋ ਹੁਣ ਵੀ ਅਸੀਂ ਇਹੀ ਗੁੰਜਾਇਸ਼ ਆ, ਸਾਡੀ ਬੇਨਤੀ ਇਹੀ ਆ ਜੀ, ਜੋ ਵੀ ਤੁਹਾਨੂੰ ਕੋਈ ਵੀ ਘਰੇ ਫਲ ਫਰੂਟ, ਸਬਜ਼ੀ ਜਾਂ ਕਿਤੇ ਆਪਾਂ ਕਿਸੇ ਮੰਜ਼ਿਲ ਤੇ ਪਹੁੰਚਣਾ, ਏਅਰਪੋਰਟ ਜਾਣਾ ਜਾਂ ਸਾਡੇ ਵਿਆਹ ਸ਼ਾਦੀਆਂ ਜਾਂ ਕੋਈ ਭੋਗ ਆ ਗਏ, ਤੇ ਸਾਡਾ ਡਰਾਈਵਰ ਤੋਂ ਬਿਨਾਂ ਕਿਤੇ ਵੀ ਗੁਜ਼ਾਰਾ ਨਹੀਂ। ਜਿਸ ਤਰ੍ਹਾਂ ਸਰਹੱਦਾਂ ਦੇ ਉੱਪਰ ਸਾਡੇ ਫੌਜੀ ਵੀ ਰਾਖੀ ਕਰਦੇ ਆ, ਇਸੇ ਤਰ੍ਹਾਂ ਚੌਵੀ ਚੌਵੀ ਘੰਟੇ ਅਸੀਂ ਵੀ ਰਾਤਾਂ ਝਾਕਦੇ ਹਾਂ ਜੀ ਸੜਕਾਂ ਦੇ ਉੱਪਰ। ਸਾਡੀ ਲੁੱਟ ਵੀ ਹੁੰਦੀ ਹੈ ਜੀ ਔਰ ਸਾਨੂੰ ਨਜਾਇਜ਼ ਕੁੱਟਿਆ ਵੀ ਜਾਂਦਾ ਹੈ। ਕਿਤੇ ਸਾਨੂੰ ਕਿਤੇ ਕਿਸੇ ਨੇ ਵੀ ਨਹੀਂ ਪੁੱਛਿਆ, ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਪੁੱਛਿਆ ਤੁਹਾਡਾ ਕਸੂਰ ਕੀ ਆ। ਸਿਰਫ ਸਾਨੂੰ ਬਿਨਾਂ ਗੱਲ ਫੜ ਕੇ ਕੁੱਟ ਦਿੱਤਾ ਜਾਂਦਾ, ਜਿੱਥੇ ਕਿਤੇ ਨਾਕਿਆਂ ਦੇ ਉੱਪਰ ਫੜ ਕੇ ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ ਜੀ। ਹਾਲਾਂਕਿ ਸਾਡੀ ਸਾਡੀਆਂ ਜਿਹੜੀਆਂ ਗੱਡੀਆਂ, ਉਹਨਾਂ ਦੇ ਕਾਗਜ਼ਾਤ ਵੀ ਪੂਰੇ ਹੁੰਦੇ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਇਸ ਜੇ ਅਸੀਂ ਕਹਿ ਦਈਏ ਸੈਂਟਰ ਸਰਕਾਰ ਦੇ ਰਾਜੇ ਮੋ- ਮੋਦੀ ਨੂੰ, ਨਰਿੰਦਰ ਮੋਦੀ ਜੀ ਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਵੀ ਇੱਕ ਰਾਜਾ ਜੇ ਰਾਜੇ ਦੀ ਪਰਜਾ ਡਰਾਈਵਰ ਵੀਰ ਵੀ, ਪਰ ਸਾਡੇ ਡਰਾਈਵਰਾਂ ਨਾਲ ਇਨਸਾਫੀ ਬੇਇਨਸਾਫੀ ਬਹੁਤ ਹੋ ਰਹੀ ਹੈ ਜੀ। ਹੁਣ ਜਿੱਥੇ ਕਿਤੇ ਵੀ ਕੋਈ ਗੱਲਬਾਤ ਬਣਦੀ ਹੈ, ਸਾਡੇ ਡਰਾਈਵਰ ਵੀਰਾਂ ਨੂੰ ਨਜਾਇਜ਼ ਧੱਕਾ ਹੁੰਦਾ ਜੀ। ਅਸੀਂ ਬਾਬਾ ਫਰੀਦ ਟੈਕਸੀ ਸਟੈਂਡ ਫਰੀਦਕੋਟ ਤੋਂ ਜੋ ਵੀ ਇਹ ਕਾਨੂੰਨ, ਕਾਲੇ ਕਾਨੂੰਨ ਬਣਾਏ ਆ ਹਿੱਟ ਐਂਡ ਰਨ ਦੇ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਜੀ। ਅੱਜ ਅਸੀਂ ਸਾਰੀ ਯੂਨੀਅਨ ਨੇ ਮੰਗ ਪੱਤਰ ਡੀ ਸਾਹਿਬ ਨੂੰ ਫਰੀਦਕੋਟ ਮਾਨਯੋਗ ਡੀ ਸਾਹਿਬ ਨੂੰ ਦੇਣਾ ਜੀ ਤੇ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਸੰਬੰਧੀ ਅਸੀਂ ਇੱਕ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ। ਸੋ ਇਸ ਸੰਬੰਧੀ ਸਾਡੇ ਨਾਲ ਜਿੰਨੀਆਂ ਵੀ ਯੂਨੀਅਨਾਂ ਹੈਗੀਆਂ, ਪੰਜਾਬ ਟੈਕਸੀ ਯੂਨੀਅਨ, ਆਜ਼ਾਦ ਟੈਕਸੀ ਯੂਨੀਅਨ, ਸਮੂਹ ਡਰਾਈਵਰ ਯੂਨੀਅਨ, ਸਾਰੇ ਹੀ ਵੀਰ ਇਸ ਇਕੱਠ ਦੇ ਵਿੱਚ ਅਸੀਂ ਇੱਕ ਰੋਸ ਮਾਰਚ ਕਰਕੇ ਡੀਸੀ ਦਫ਼ਤਰ ਸਾਹਿਬ ਉੱਥੇ ਪਹੁੰਚ ਕੇ ਡੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਜੀ। ਹੁਣ ਸਾਡੇ ਵੀਰ ਬਾਈ ਸੋਨੂ ਜੀ, ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਜੀ, ਉਹ ਉਹ ਸ਼ਬਦ ਸਾਂਝੇ ਕਰਨਗੇ ਜੀ।
ਮੈਂ ਜੀ ਆਜ਼ਾਦ ਅ, ਹਰ- ਸਰਦਾਰ ਹਰਜੀਤ ਸਿੰਘ, ਆਜ਼ਾਦ ਟੈਕਸੀ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਜੀ। ਅਸੀਂ ਮਤਲਬ ਕਿ ਵੀ ਇਹੀ ਗੱਲ ਕਰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਆਹ ਜੀ ਇਹਨਾਂ ਨੇ ਸੈਂਟਰ ਸਰਕਾਰ ਨੇ ਚਲਾਏ ਆ ਜੀ, ਵੀ ਇਹ ਬਹੁਤ ਗਲਤ ਹੈ ਜੀ। ਹਰੇਕ ਬੰਦਾ ਆਪਦਾ ਮਤਲਬ ਕਿ ਰੋਟੀ ਰੋਜੀ ਜੋਗਾ ਹੀ ਕੰਮ ਕਰਦਾ ਆ ਤੇ ਇਹਨੇ 'ਚ ਸੱਤ ਲੱਖ ਰੁਪਈਆ ਸਾਡੇ ਕੋਲੇ ਹੋਵੇ ਤੇ ਅਸੀਂ ਮਤਲਬ ਕਿ ਵੀ ਇਹ ਗੱਡੀਆਂ ਕਿਉਂ ਚਲਾਈਏ, ਠੀਕ ਹੈ ਨਾ ਜੀ? ਹਰ ਬੰਦੇ ਨੂੰ ਮਤਲਬ ਕਿ ਵੀ ਆਪਣੀਆਂ ਘਰ ਦੀਆਂ ਲੋੜਾਂ ਤਾਂ ਪੂਰੀਆਂ ਨਹੀਂ ਹੁੰਦੀਆਂ ਗੀਆਂ ਤੇ ਇਹਨਾਂ ਨੂੰ ਪੈਸੇ ਕਿੱਥੋਂ ਅਗਲਾ ਸੱਤ ਲੱਖ ਰੁਪਈਆ ਦੇਊਗਾ ਜੀ? ਦਸ ਸਾਲ ਦੀ ਕੈਦ ਆ। ਇਹਦੇ 'ਚ ਪਰਿਵਾਰ 'ਚ ਚਾਰ ਚਾਰ ਪੰਜ ਪੰਜ ਜੀ ਹੁੰਦੇ ਆ ਇੱਕ ਡਰਾਈਵਰ ਦੇ ਮਗਰ ਜੀ, ਮਾਂ ਪਿਓ ਹੁੰਦਾ, ਬੱਚੇ ਹੁੰਦੇ ਆ ਜੀ ਤੇ ਆਪ ਆ ਜੀ। ਤੇ ਉਹਨਾਂ ਦਾ ਮਤਲਬ ਕਿ ਦਸ ਸਾਲ ਦੀ ਸਜ਼ਾ ਦੇ ਵਿੱਚ ਆਪ ਉਹ ਕਿੱਥੇ ਜਾਊਗਾ ਤੇ ਬੱਚੇ ਕਿੱਥੇ ਜਾਣਗੇ ਜੀ? ਇਹ ਕਾਨੂੰਨ ਬਹੁਤ ਗਲਤ ਹੈ ਜੀ ਤੇ ਬਾਕੀ ਇਹਨਾਂ ਨੂੰ ਵੀ ਰੱਦ ਕਰਨੇ ਚਾਹੀਦੇ ਆ। ਤੇ ਬਾਕੀ ਹਰ ਬੰਦੇ ਦਾ ਵੀ ਇਹੀ ਹੈ ਜੀ, ਜਿਹੜਾ ਸਕੂਟਰ ਸਾਈਕਲ ਵਾਲਾ, ਕੋਈ ਮੋਟਰਸਾਈਕਲ ਵਾਲਾ, ਕਾਰ ਵਾਲਾ, ਜੀਪ ਵਾਲਾ ਆ, ਇਹ ਹਰੇਕ ਵਰਗ ਨੂੰ ਹੀ ਇਹ ਜਿਹੜਾ ਕਾਨੂੰਨ ਲਾਗੂ ਅ, ਕੀਤਾ ਇਹਨਾਂ ਨੇ ਜੀ, ਤੇ ਇਹ ਬਹੁਤ ਗਲਤ ਹੈ ਜੀ। ਇਹਨਾਂ ਨੂੰ ਮਤਲਬ ਕਿ ਵੀ ਇਹ ਕੈਂਸਲ ਕਰਨੇ ਚਾਹੀਦੇ ਆ।
ਜਿਹੜੀ ਹੈਗੀ ਆ ਅ,
ਬਾਰੇ ਦੱਸ ਸਕਾਂ ਕਿ ਇੱਕ ਨਵਾਂ ਸਟਰਕਚਰ ਤਿਆਰ ਕੀਤਾ ਹੈ।
ਹਾਂਜੀ, ਮੈਂ ਬਲਾਕ ਪ੍ਰਧਾਨ doctor Amritpal Singh, Medical Practitioner Association, register number ਦੋ ਸੌ ਪਚਾਨਵੇਂ। ਅੱਜ ਸਾਡੀ ਬਲਾਕ ਦੀ ਰੂਟੀਨ ਵਾਈਜ਼ ਜੋ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹ ਮੀਟਿੰਗ ਹੋਈ ਹੈ ਜੀ ਸਾਡੀ ਬਲਾਕ ਦੀ, ਜਿਹਦੇ ਵਿੱਚ ਡਾਕਟਰ ਅ, ਸਰਤਾਜ ਸਿੰਘ ਗਿੱਲ, ਜੋ ਆਰਥੋਪੈਡਿਕ ਹੱਡੀਆਂ ਦੇ ਤੇ ਜੋੜਾਂ ਦੇ ਮਾਹਰ ਨੇ, ਉਹ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਤੋਂ ਸਾਡੇ ਵਿੱਚ ਇੱਥੇ ਪਹੁੰਚੇ ਸੀ। ਉਹਨਾਂ ਨੇ ਸਾਨੂੰ ਹੱਡੀਆਂ ਬਾਰੇ ਔਰ ਜੋੜਾਂ ਬਾਰੇ ਜਾਣਕਾਰੀ ਦਿੱਤੀ।
ਤੇ ਹੋਰ ਇਹਦੇ ਵਿੱਚ ਕੀ ਜਾਣਕਾਰੀ ਤੁਸੀਂ ਦਿੱਤੀ ਹੈ ਜੀ ਅੱਜ?
ਅਸੀਂ ਬਲਾਕ ਦੇ ਵਿੱਚ ਜੋ ਸਾਡੇ I card ਔਰ ਪ੍ਰਮਾਣ ਪੱਤਰ ਜੋ ਦੋ ਸਾਲਾਂ ਤੋਂ ਰੀਨਿਊ ਕਰਨੇ ਦਿੱਤੇ ਸੀ, ਉਹ ਅਸੀਂ ਸਾਰੇ ਮੈਂਬਰਾਂ ਨੂੰ ਅੱਜ ਨਵੇਂ ਨਿਯੁਕਤੀ ਪੱਤਰ ਦਿੱਤੇ ਆ। ਉਹਨਾਂ ਦੇ ਅਸੀਂ ਮ, ਪ੍ਰਮਾਣ ਪੱਤਰ ਔਰ I card ਅਸੀਂ ਦਿੱ- ਦਿੱਤੇ ਆ ਮੈਂਬਰਾਂ ਨੂੰ ਸਾਰਿਆਂ ਨੂੰ।
ਤੁਸੀਂ ਆਪਦੇ ਸਾਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਡੇ ਸਾਫ਼ ਸੁਥਰੀ ਪ੍ਰੈਕਟਿਸ ਕਰਨ ਦਾ ਅਸੀਂ ਸੰਦੇਸ਼ ਦਿੰਦੇ ਹਾਂ ਜੀ। ਮੈਂ ਸਾਡੀ ਮੀਟਿੰਗ ਦੇ ਵਿੱਚ ਵੀ ਇਹੀ ਰੂਟੀਨ 'ਚ ਗੱਲ ਚੱਲਦੀ ਹੈ ਕਿ ਵੀ ਸਾਥੀਆਂ ਨੂੰ ਸਾਫ਼ ਸੁਥਰੀ ਪ੍ਰੈਕਟਿਸ ਕਰਨ ਲਈ ਪ੍ਰੇਰਿਤ ਕਰਦੇ ਹਾਂ ਔਰ ਕਲੀਨਿਕ ਦੀ ਸਫਾਈ ਰੱਖਣ ਲਈ ਪ੍ਰੇਰਿਤ।